ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਬਸ ਹੋਰ ਰਹਿਣ ਦੇ ਯਾਰ, ਇਦਾਂ ਨਿੱਕੇ ਨਿੱਕੇ ਦੇ ਵਿੱਚ ਕੁੱਟੇ ਜਾਣਾ।
ਉਹ ਉਹਦੇ ਤੇ ਬੈਠਾ ਸੀ, ਕਹਿੰਦਾ ਵੇਚ ਦੇਣੀ ਯਾਰ। ਮੈਂ ਕਿਹਾ ਤੂੰ ਵੇਚ।
ਉਹ ਆ ਜਾ ਹੁਣ ਤੇਰੀ ਪੰਦਰਾਂ ਸਕਿੰਟ।
ਟੋਪੀ ਟੋਪੀ ਬਸ ਉਹ ਤੇ ਖੈਰੀ।
ਇਹ ਬਾਹਰਲੇ ਮੁਲਕ ਨੂੰ ਨਾ
ਤੂੰ ਹੀ ਕਰ, ਮੈਂ ਕਿੱਡੂ ਚਲੇ ਘੁਮਾ ਦਵਾਂ ਨਾ, ਤੂੰ ਇਥੋਂ ਪੱਲੇ ਛੇੜਾ।
ਵੱਡਾ। ਆਪਣੇ ਜਿਹੜੇ ਕੱਚੇ ਦੇ ਇਹਨਾਂ ਦਾ ਵਿੱਚ ਵਿੱਚ ਰੱਖ ਕੇ ਬੰਦਿਆਂ ਦੇ ਡੰਡਿਆਂ ਦੇ ਵਿੱਚ ਤੇ ਬੰਦਿਆਂ ਚ।
ਪੁਰਾਣੇ ਜ਼ਮਾਨੇ ਦਾ ਫਿਰ ਆ ਵੀ ਬਣਾਓ ਨਾ ਵਿੱਚ। ਇਹ ਵੀ ਹੋ ਜਾਏਗਾ। ਹੈਂ?
ਵਾਰੀ ਵਾਰੀ ਨਾਲ ਕੋਈ ਭਾਈ ਨਾ।
ਹੋਰ ਲਾ ਹੋਰ।
ਅਰੇ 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 ਬੈਠਾ ਇੱਥੇ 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 ਓ ਮੈਂ ਆਇਆ ਥਾ। ਓਏ ਥਾ।